ਚਾਈਨਾ ਡੋਰ ਦੇ ਕਾਰਨ ਹਰ ਸਾਲ ਅਨੇਕਾਂ ਪੰਛੀ ਅਤੇ ਮਨੁੱਖੀ ਜਾਨਾਂ ਚਲੀਆਂ ਜਾਂਦੀਆਂ ਨੇ। ਫਿਰ ਤੋਂ ਪਤੰਗਾਂ ਉਡਾਉਣ ਦਾ ਸੀਜ਼ਨ ਆਇਆ ਹੈ ਤੇ ਨਾਲ ਹੀ ਆਪਣੇ ਨਾਲ ਚਾਈਨਾ ਡੋਰ ਦਾ ਕਹਿਰ ਵੀ ਦੇਖਣ ਨੂੰ ਮਿਲ ਰਿਹਾ ਹੈ। ਤਾਜ਼ਾ ਮਾਮਲਾ ਸਾਹਮਣੇ ਆਇਆ ਹੈ ਸਮਰਾਲਾ ਤੋਂ, ਜਿੱਥੇ ਕਿ ਸਿਵਲ ਹਸਪਤਾਲ ਦੇ ਵਿੱਚ ਦਰਖਤ ਦੇ ਨਾਲ ਉਚਾਈ ਤੇ ਚਾਈਨਾ ਡੋਰ ਦੇ ਨਾਲ ਫਸਿਆ ਇੱਕ ਬੇਜ਼ੁਬਾਨ ਪਾਇਆ ਗਿਆ, ਜਿਸ ਦੀ ਜਾਨ ਫਾਇਰ ਬ੍ਰਿਗੇਡ ਕਰਮਚਾਰੀਆਂ ਦੇ ਵੱਲੋਂ ਬਚਾਈ ਗਈ। ਮਿਲੀ ਜਾਣਕਾਰੀ ਮੁਤਾਬਕ ਫਾਇਰ ਬ੍ਰਿਗੇਡ ਕਰਮਚਾਰੀਆਂ ਨੂੰ ਫੋਨ ਦੇ ਰਾਹੀਂ ਸੂਚਨਾ ਮਿਲੀ ਸੀ ਕਿ ਸਮਰਾਲਾ ਦੇ ਸਿਵਲ ਹਸਪਤਾਲ ਦੇ ਵਿੱਚ ਦਰਖਤ ਦੇ ਨਾਲ ਚਾਈਨਾ ਡੋਰ 'ਚ ਫਸਿਆ ਇੱਕ ਪੰਛੀ ਮਿਲਿਆ, ਜਿਸ ਦੀ ਜਾਨ ਬਚਾਉਣ ਲਈ ਟੀਮ ਜਿਹੜੀ ਹੈ ਉਹ ਮੌਕੇ ਤੇ ਪਹੁੰਚਦੀ ਹੈ। ਅੱਧੇ ਘੰਟੇ ਦੀ ਕੜੀ ਮੁਸ਼ੱਕਤ ਤੋਂ ਬਾਅਦ ਸਹੀ ਸਲਾਮਤ ਉਸ ਨੂੰ ਰੈਸਕਿਊ ਕੀਤਾ ਗਿਆ। ਚਾਈਨਾ ਡੋਰ ਪੰਛੀ ਦੀ ਗਰਦਨ, ਪੰਖ ਅਤੇ ਪੈਰਾਂ ਦੇ ਵਿੱਚ ਬੁਰੀ ਤਰ੍ਹਾਂ ਦੇ ਨਾਲ ਲਿਪਟੀ ਹੋਈ ਸੀ। ਉਹਨਾਂ ਦੱਸਿਆ ਕਿ ਹੁਣ ਤੱਕ ਉਹ 10 ਤੋਂ 15 ਪੰਛੀਆਂ ਦੀ ਜਾਨ ਬਚਾ ਚੁੱਕੇ ਨੇ ਅਤੇ ਉਹਨਾਂ ਦੀਆਂ ਦੋ ਗੱਡੀਆਂ ਇਸ ਕੰਮ ਦੇ ਲਈ ਹਰ ਟਾਈਮ ਤਿਆਰ ਰਹਿੰਦੀਆਂ ਨੇ। ਉਹਨਾਂ ਚਾਈਨਾ ਡੋਰ ਵੇਚਣ ਵਾਲਿਆਂ ਨੂੰ ਅਤੇ ਖਰੀਦਣ ਵਾਲਿਆਂ ਨੂੰ ਅਪੀਲ ਕੀਤੀ ਹੈ ਕਿ ਉਹ ਨਾ ਤਾਂ ਚਾਈਨਾ ਡੋਰ ਵੇਚਣ ਅਤੇ ਨਾ ਹੀ ਖਰੀਦਣ।
ਇਹ ਜੀ ਆਪਣੇ ਅੱਜ ਸਵੇਰੇ ਤੋਤਾ ਫਸ ਗਿਆ ਸੀਗਾ ਤੇ ਸਾਨੂੰ ਇੱਥੇ ਆਪਣੇ ਪਾਰਕਿੰਗ ਵਾਲੇ ਵੀਰ ਜੀ ਹੈਗੇ ਨੇ, ਉਹਨਾਂ ਨੇ ਦੱਸਿਆ ਵੀ ਤੋਤਾ ਫਸਿਆ ਹੋਇਆ। ਤੇ ਫਿਰ ਮੈਂ ਫਾਇਰ ਵਾਲਿਆਂ ਨੂੰ ਕਾਲ ਕੀਤੀ ਤੇ ਫਾਇਰ ਵਾਲਿਆਂ ਦੀ ਤਾਂ ਸਿਫਤ ਹੈਗੀ ਇਹ ਸਭ ਤੋਂ ਵੱਡੀ ਕਿ 2-3 ਦਿਨ ਪਹਿਲਾਂ ਦੀ ਗੱਲ ਆ ਵੀ ਪਹਿਲਾਂ ਵੀ ਇੱਕ ਕਾਂ ਫਸ ਗਿਆ ਸੀ, ਇੱਕ ਕਾਲ ਤੇ ਜਦੇ ਵਿਚਾਰੇ ਆ ਗਏ। ਤੇ ਇਹ ਨਹੀਂ ਹੈਗਾ ਵੀ ਇਹ ਇਕੱਲੇ ਹੀ ਜਾਣੀ ਕਿ ਵੀ ਅੱਗ ਬੁਝਾਉਣ ਦਾ ਹੀ ਕੰਮ ਕਰਦੇ ਨੇ, ਕਿਉਂਕਿ ਮੈਂ ਤਾਂ ਇਹਨਾਂ ਨੂੰ ਬਹੁਤ ਵਾਰ ਕਾਲ ਕੀਤੀ ਆ, ਇਹ ਜਾਣੀ ਕਿ ਬਹੁਤ ਸਮਾਂ ਆਪਣਾ ਬਚਾ ਕੇ, ਠੀਕ ਆ ਜੀ, ਇਹ ਜਲਦੀ ਤੋਂ ਜਲਦੀ ਪਹੁੰਚਦੇ ਨੇ। ਤੇ ਨਾਲ ਇਹ ਹੈਗਾ ਵੀ ਜਿਹੜੀ ਚਾਈਨਾ ਡੋਰ ਆ, ਇਹ ਚਾਈਨਾ ਡੋਰ ਦੇ ਕਾਰਨ ਹੀ ਜਿਹੜਾ ਸਾਰਾ ਕੁਝ ਹੋ ਰਿਹਾ ਆ, ਕਿਉਂਕਿ ਜਿਹੜੀਆਂ ਆਪਣੇ ਜਿੰਨੇ ਵੀ ਪੰਛੀ ਫਸ ਰਹੇ ਨੇ, ਠੀਕ ਆ ਜੀ, ਜਾਂ ਆਪਾਂ ਕੋਈ ਸਕੂਟਰ ਮੋਟਰਸਾਈਕਲ ਤੇ ਜਾ ਰਿਹਾ, ਕਿਸੇ ਦੀ ਗਰਦਨ ਕੱਟ ਰਹੀ ਆ, ਕਿਸੇ ਦਾ ਮੂੰਹ ਦਾ ਕੋਈ ਹੋਰ ਨੁਕਸਾਨ ਹੋ ਰਿਹਾ, ਇਹ ਸਿਰਫ ਸਾਰਾ ਕੁਝ ਚਾਈਨਾ ਡੋਰ ਦੇ ਕਾਰਨ ਹੀ ਹੋ ਰਿਹਾ ਜੀ।
ਕਿੰਨਾ ਕੁ ਟਾਈਮ ਲੱਗਿਆ ਇਹਨੂੰ ਬਚਾਉਣ ਨੂੰ?
ਇਹਨੂੰ ਜੀ ਦੇਖੋ ਅੱਧਾ ਕੁ ਘੰਟਾ ਤਾਂ ਸਾਨੂੰ ਲੱਗ ਈ ਗਿਆ ਜੀ ਬਚਾਉਣ ਲਈ।
ਪਹਿਲਾਂ ਜਿਹੜਾ ਬਰਡ ਬਚਾਇਆ ਉਹ ਕਿੱਥੇ ਬਚਾਇਆ ਤੇ ਇਹਨੂੰ ਕਿੱਥੇ ਬਚਾਇਆ?
ਉਹ ਵੀ ਦੇਖੋ ਜੀ, ਉਹ ਵੀ ਅਸੀਂ ਜਦੋਂ ਕੱਢਿਆ ਸੀਗਾ ਤਾਂ ਫਾਇਰ ਬ੍ਰਿਗੇਡ ਵਾਲਿਆਂ ਦੀ ਟੀਮ ਨੇ ਉਹਨਾਂ ਨੂੰ ਆਪਣੀ ਜਿਹੜੀ ਡੋਰ ਵਗੈਰਾ ਸੀਗੀ ਉਹਨੂੰ ਬਿਲਕੁਲ ਕੱਟ ਕੇ ਉਹਨੂੰ ਉਡਾਤਾ ਸੀਗਾ ਜੀ। ਠੀਕ ਹੈ, ਤੇ ਐਦਾਂ ਹੀ ਹੁਣ ਜਿਹੜਾ ਇਹ ਤੋਤਾ ਸੀਗਾ, ਇਹਨੂੰ ਵੀ ਚਾਈਨਾ ਡੋਰ ਸੀਗੀ ਇਹਦੇ ਫਸੀ ਹੋਈ ਗਰਦਨ ਦੇ ਵਿੱਚ ਤੇ ਪੈਰਾਂ ਦੇ ਵਿੱਚ, ਤੇ ਉਹ ਚੰਗੀ ਤਰ੍ਹਾਂ ਉਹਨੂੰ ਡੋਰ ਨੂੰ ਕੱਢ ਕੇ ਤੇ ਉਹਨੂੰ ਵੀ ਉਡਾ ਦਿੱਤਾ ਗਿਆ ਜੀ।
ਕੋਈ ਕੱਟ ਵਗੈਰਾ ਤਾਂ ਨਹੀਂ?
ਕੱਟ ਸੀਗਾ ਜੀ, ਸਾਡੇ ਵੀਰ ਦੇ ਵੀ ਇੱਕ ਦੇ ਆਪਣੇ ਤੋਤੇ ਨੇ ਦੰਦੀ ਵੱਢੀ ਆ, ਉਹਦੇ ਬਲੱਡ ਕਾਫੀ ਨਿਕਲ ਰਿਹਾ ਜੀ।
ਕੀ ਕਹਿਣਾ ਤੁਸੀਂ ਚਾਹੁੰਦੇ ਜਿਹੜੇ ਚਾਈਨਾ ਡੋਰ ਨੂੰ ਵਰਤਦੇ ਨੇ ਜਾਂ ਵੇਚਦੇ ਨੇ?
ਦੇਖੋ ਜੀ, ਸਭ ਤੋਂ ਪਹਿਲਾਂ ਤਾਂ ਮੈਂ ਅਪੀਲ ਕਰੂੰਗਾ ਵੀ ਜਿਹੜੇ ਚਾਈਨਾ ਡੋਰ ਖਰੀਦਦੇ ਨੇ, ਵੀ ਦੇਖੋ ਆਪਾਂ ਨੂੰ ਜੇ ਆਪਾਂ ਖਰੀਦਾਂਗੇ ਨਹੀਂ ਤਾਂ ਜਿਹੜੇ ਵੇਚਣੇ ਵਾਲੇ ਨੇ ਉਹ ਵੇਚਣਗੇ ਕਿੱਥੋਂ? ਠੀਕ ਆ ਜੀ, ਵੀ ਇਹ ਹੈਗੀ ਆ ਵੀ ਵੇਚਣੇ ਵਾਲਿਆਂ ਨੂੰ ਵੀ ਥੋੜੀ ਸ਼ਰਮ ਚਾਹੀਦੀ ਆ ਵੀ ਆਪਾਂ ਇਸ ਚੀਜ਼ ਤੋਂ ਦੂਰ ਰਹੀਏ, ਕਿਉਂਕਿ ਇਹ ਤਾਂ ਇੱਕ ਇਹ ਹੈਗਾ ਵੀ ਇੱਕ ਸ਼ਰੇਆਮ ਇੱਕ ਕਤਲ ਕਰਨੇ ਵਾਲਾ ਕੰਮ ਆ ਜੀ। ਤੇ ਇਹ ਤਾਂ ਹੈਗਾ ਵੀ ਇਹਨਾਂ ਤੇ 302 ਦਾ ਪਰਚਾ ਦਰਜ ਹੋਣਾ ਚਾਹੀਦਾ ਆ ਜਿਹੜੇ ਚਾਈਨਾ ਡੋਰ ਵੇਚਦੇ ਨੇ। ਬਾਕੀ ਜਿਹੜੇ ਖਰੀਦਣੇ ਵਾਲੇ ਨੇ, ਮੈਂ ਤਾਂ ਇਹ ਕਹੂੰਗਾ ਵੀ ਇਹਨਾਂ ਦੇ ਵੀ ਨਾਲ ਜਿਹੜੀ ਬਣਦੀ ਧਾਰਾ ਆ, ਇਹਨਾਂ ਦੇ ਵੀ ਨਾਲ ਲੱਗਣੀ ਚਾਹੀਦੀ ਆ।
ਮੇਰਾ ਨਾਮ ਡਰਾਈਵਰ ਸੋਹਣ ਸਿੰਘ, ਫਾਇਰ ਬ੍ਰਿਗੇਡ ਸਮਰਾਲਾ ਜੀ।
ਕਿੰਨੇ ਕੁ ਵਜੇ ਤੁਹਾਨੂੰ ਇਹ ਜਿਹੜੀ ਤੋਤਾ ਫਸਿਆ ਸੂਚਨਾ ਮਿਲੀ ਤੇ ਕਿੰਨਾ ਟਾਈਮ ਲੱਗਿਆ?
ਤਕਰੀਬਨ ਸਾਨੂੰ ਹੁਣ ਤੋਂ ਹੀ ਅੱਧਾ ਪੌਣਾ ਘੰਟਾ ਪਹਿਲਾਂ ਸਾਡੇ ਸਮਾਜ ਸੇਵੀ ਸਤੀਸ਼ ਕੁਮਾਰ ਡੀਸੀ ਜੀ ਨੇ ਸੂਚਨਾ ਦਿੱਤੀ ਵੀ ਸਿਵਲ ਹਸਪੀਟਲ ਦੇ ਵਿੱਚ ਦਰਖਤ ਦੇ ਵਿੱਚ ਚਾਈਨਾ ਡੋਰ 'ਚ ਤੋਤਾ ਫਸਿਆ ਹੋਇਆ ਵਾ, ਤੇ ਅਸੀਂ ਤੁਰੰਤ ਆਪਣੀ ਟੀਮ ਨੂੰ ਲੈ ਕੇ ਜੀ ਇੱਥੇ ਮੌਕੇ ਤੇ ਪਹੁੰਚੇ ਜਾਂ ਦੇਖਿਆ ਤੋਤਾ ਚਾਈਨਾ ਡੋਰ ਦੇ ਵਿੱਚ ਬਹੁਤ ਜ਼ਿਆਦਾ ਫਸਿਆ ਸੀ। ਉਹਦੇ ਗਲ ਦੇ ਵਿੱਚ ਵੀ ਚਾਈਨਾ ਡੋਰ ਲਪੇਟੀ ਹੋਈ ਸੀ। ਤਾਂ ਅਸੀਂ ਆ ਕੇ ਆਪਣੀ ਟੀਮ ਦੇ ਨਾਲ ਟਾਈਮ ਤੇ ਮੌਜੂਦਾ ਜੀ ਇੱਥੇ ਆ ਕੇ ਕਾਰਵਾਈ ਕੀਤੀ ਤਾਂ ਤੋਤੇ ਨੂੰ ਕੱਢਿਆ ਗਿਆ। ਕੱਢਣ ਤੋਂ ਬਾਅਦ ਹਾਂਜੀ ਹਾਂ, ਸਾਡੇ ਕੋਲ ਇੱਕ ਪੌੜੀ ਹੈ ਜੀ ਵੱਡੀ ਜੀ, ਪੌੜੀ ਲਾ ਕੇ ਜੀ ਤੇ ਸਾਡੇ ਕੋਲ ਇੱਕ ਫਾਇਰ ਹੁੱਕ ਆ ਜੀ, ਉਹ ਫਾਇਰ ਹੁੱਕ ਨਾਲ ਪਾ ਕੇ ਜੀ ਉਹਨੂੰ ਤੋਤੇ ਨੂੰ ਅਸੀਂ ਕੱਢਤਾ ਜੀ।
ਦੇਖਿਆ ਤੋਤਾ ਬੜੀ ਹਾਈਟ ਦੇ ਉੱਪਰ ਤੋਤਾ।
ਕੱਢ ਕੇ ਉਹਦੇ ਗਰਦਨ ਵਿੱਚੋਂ ਜੋ ਡੋਰ ਸੀ ਸਾਰੀ ਲਪੇਟੀ ਹੋਈ, ਉਹਨੂੰ ਕੱਢ ਕੇ ਤੇ ਉਡਾ ਦਿੱਤਾ ਗਿਆ ਜੀ, ਉੱਡ ਗਿਆ ਜੀ ਉਹ ਤੋਤਾ।
ਹੁਣ ਤੱਕ ਕਿੰਨੇ ਕੁ ਪੰਛੀ ਜਾਨ ਬਚਾਏ?
ਹੁਣ ਤੱਕ ਜੀ ਅਸੀਂ ਮੰਨ ਲਓ ਵੀ 10-15 ਤਾਂ ਪੰਛੀਆਂ ਦੀ ਜਾਨ ਬਚਾ ਸਕੇ ਹਾਂ ਤੇ ਹਾਂ ਸਿਵਲ ਹਸਪਤਾਲ ਦੇ ਵਿੱਚ 5-7 ਤਾਂ ਅਸੀਂ ਉਰੇ ਸਿਵਲ ਹਸਪਤਾਲ 'ਚ ਬਚਾਤੇ ਜੀ, ਤੇ ਬਾਕੀ ਹੋਰ ਸ਼ਹਿਰ ਦੇ ਵਿੱਚ ਹੀ ਬਹੁਤ ਬਚਾਏ ਨੇ।
ਜਦੋਂ ਇਹ ਪੰਛੀ ਡੋਰ ਨਾਲ ਕੱਟਿਆ ਜਾਂਦਾ, ਘਾਇਲ ਹੁੰਦਾ, ਤਾਂ ਇਹਨੂੰ ਕਿੱਥੇ ਲੈ ਕੇ ਜਾਂਦੇ, ਉਹਦਾ ਕੀ ਟ੍ਰੀਟਮੈਂਟ ਚੱਲਦਾ?
ਤੇ ਜੇ ਮੰਨ ਲਓ ਘਾਇਲ ਹੋ ਜਾਂਦਾ ਜੀ ਤਾਂ ਉਹਨੂੰ ਅਸੀਂ ਆਪਣੇ ਫਾਇਰ ਬ੍ਰਿਗੇਡ ਦਫ਼ਤਰ ਲੈ ਜਾਂਦੇ ਹਾਂ ਜੀ। ਉੱਥੇ ਹੀ ਮੰਨ ਲਓ ਟ੍ਰੀਟਮੈਂਟ ਥੋੜ੍ਹਾ ਬਹੁਤਾ ਕਰਕੇ ਜੀ ਇਹਦਾ ਜੋ ਵੀ ਹੁੰਦਾ, ਤਾਂ ਉਸ ਤੋਂ ਬਾਅਦ ਫਿਰ ਉੱਥੇ ਉਹਨੂੰ ਛੱਡ ਦਈਦਾ, ਉੱਡ ਜਾਂਦਾ ਜੀ ਆਪੇ ਉੱਥੇ ਹੀ।
ਕੋਈ ਡਾਕਟਰ ਵੀ ਤੁਹਾਡੇ ਕੋਲ ਹੁੰਦਾ ਜਾਂ ਆਪ ਹੀ ਇਲਾਜ ਕਰਦੇ?
ਜੇ ਮੰਨ ਲਓ ਜ਼ਿਆਦਾ ਕੋਈ ਘਾਇਲ ਹੈ ਤਾਂ ਉਹਨੂੰ ਆਪਾਂ ਇੱਥੇ ਜੋ ਸਿਵਲ ਹਸਪਤਾਲ ਬਣਿਆ ਜੀ ਡੰਗਰਾਂ ਵਾਲਾ ਜੀ, ਉੱਥੇ ਲੈ ਜਾਈਦਾ ਜੀ। ਉੱਥੋਂ ਦਾ ਇਲਾਜ ਕਰਾ ਕੇ ਟ੍ਰੀਟਮੈਂਟ ਜੀ ਜੋ ਦਵਾਈ ਹੁੰਦੀ ਹੈ ਦੇ ਦਵਾ ਕੇ ਜੀ ਉਹਨੂੰ ਫਿਰ ਭੇਜ ਛੱਡ ਦਈਦਾ ਜੀ।
ਕੀ ਕਹਿਣਾ ਚਾਹੁੰਦੇ ਜਿਹੜੇ ਚਾਈਨਾ ਡੋਰ ਦੀ ਵਿਕ ਰਹੀ ਹੈ ਤੇ ਲੋਕ ਖਰੀਦ ਰਹੇ ਨੇ?
ਜੋ ਚਾਈਨਾ ਡੋਰ ਵਿਕ ਰਹੀ ਹੈ ਜੀ, ਪਹਿਲਾਂ ਤਾਂ ਵੇਚਣ ਵਾਲੇ ਤੇ ਖਰੀਦਣ ਵਾਲੇ ਦੋਨਾਂ ਨੂੰ ਸ਼ਰਮ ਚਾਹੀਦੀ ਹੈ ਜੀ। ਇਹ ਇੱਕ ਤਰ੍ਹਾਂ ਦੀ ਮੰਨ ਲਓ ਕਾਤਲ ਡੋਰ ਕਹੀ ਜਾਂਦੀ ਹੈ ਜੀ। ਇਹਦੇ ਨਾਲ ਮੰਨ ਲਓ ਵੀ ਇਹ ਪੰਛੀ ਤਾਂ ਨੁਕਸਾਨ ਹੁੰਦੇ ਹੀ ਹੁੰਦੇ ਨੇ ਜੀ, ਤੇ ਆਮ ਲੋਕਾਂ ਦਾ ਵੀ ਬਹੁਤ ਨੁਕਸਾਨ ਹੋ ਰਿਹਾ ਜੀ ਇਹ ਨਾਲ ਜੀ।
ਕਿੰਨੇ ਕੁ ਏਰੀਏ 'ਚ ਤੁਸੀਂ ਇਹ ਸਰਵਿਸ ਦਿੰਦੇ ਹੋ?
ਸਾਡਾ ਮੰਨ ਲਓ ਏਰੀਆ ਤਾਂ ਬਹੁਤ ਜ਼ਿਆਦਾ ਜੀ। ਸਾਡਾ ਇੱਧਰੋਂ ਮੰਨ ਲਓ ਵੀ ਇਹ ਰਾਹੋਂ ਵੱਲੋਂ ਜੀ ਸਤਲੁਜ ਦਾ ਦਰਿਆ ਦਾ ਬੰਨ੍ਹ ਜੀ, ਉੱਥੇ ਤੱਕ ਸਾਡੀ ਸਰਵਿਸ ਹੈ ਜੀ, ਤੇ ਇੱਧਰ ਆਪਣੇ ਸਾਹਨੇ ਵਾਲਾ ਦੋਰਾਹਾ ਜੀ ਸਾਡੀ ਸਾਰੀ ਹੈਗੀ ਹੈ ਜੀ, ਤੇ ਇੱਧਰ ਆਪਣੇ ਖੰਟਮਾਨਪੁਰ ਤੱਕ ਜੀ ਆਪਣੇ ਏਰੀਆ ਜੀ।
ਜੇ ਇੱਕ ਸ਼ਹਿਰ 'ਚ ਦੋ ਜਗ੍ਹਾ ਤੋਂ ਕਾਲ ਆ ਜਾਏ ਫਿਰ ਕਿਸ ਤਰ੍ਹਾਂ ਮੈਨੇਜ
ਇੱਕ ਆਪਣੀ ਮੰਨ ਲਓ ਗੱਡੀ ਇੱਕ ਦੋਰਾਹੇ ਖੜਾਈ ਹੋਈ ਹੈ ਜੀ, ਪੱਕੀ ਹੈ ਜੀ, ਉਹ ਇਹੀ ਕੰਮ ਦਾ ਬੱਸ ਜੀ। ਤੇ ਮੰਨ ਲਓ ਆਪਣੇ ਕੋਲ ਗੱਡੀਆਂ ਤਿੰਨ ਨੇ ਜੀ ਸਮਰਾਲੇ ਜੀ ਹੋਰ। ਜੇ ਮੰਨ ਲਓ ਉਹ ਦੋ ਤਿੰਨ ਕਾਲਾਂ ਆਈਆਂ ਤਾਂ ਗੱਡੀ ਸਾਰੀ ਨਿਕਲ ਜਾਂਦੀ ਸਾਡੀਆਂ ਜੀ।